ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਦੋਸਤੋ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਕਿ ਜੇ ਤੁਹਾਡੇ ਕੋਲੇ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਸਾਧਨ ਵਿਕਾਊ ਆ ਤਾਂ ਤੁਸੀਂ ਸਾਡੇ ਤੋਂ ਇਹ ਐਡਵਰਟਾਈਜ਼ਮੈਂਟ ਆਪਣੇ ਸਾਧਨ ਦੀ ਕਰਵਾ ਸਕਦੇ ਹੋ। ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ। ਹਾਂਜੀ, ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ 90417 34061। ਹਾਂਜੀ, WhatsApp ਕਰਕੇ ਜਾਂ ਕਾਲ ਕਰਕੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲੇ ਕੋਈ ਵੀ ਐਡਵਰਟਾਈਜ਼ਮੈਂਟ ਤੁਸੀਂ ਕਰਵਾਉਣੀ ਹੈ ਤਾਂ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਹੈ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਫਾਰਮ ਟਰੈਕ ਟਰੈਕਟਰ ਹੈ ਜੀ, ਲੀਲੇ ਰੰਗ ਦੇ ਵਿੱਚ, ਬਹੁਤ ਸੋਹਣਾ 97 ਮਾਡਲ ਟਰੈਕਟਰ ਹੈ ਜੀ। ਹਾਂਜੀ, ਟਰੈਕਟਰ ਦੀ ਪੂਰੀ ਜਾਣਕਾਰੀ ਲੈਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਹੀ ਦਬਾਓ ਬੈਲ ਦਾ ਬਟਨ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਤਾਂ ਇਹ ਹੈ ਫਾਰਮ ਟਰੈਕ ਟਰੈਕਟਰ ਹੈ ਜਿਹੜਾ, ਉਹ ਆਪਾਂ ਦੇਖਦੇ ਹਾਂ। ਪਹਿਲਾਂ ਆਪਾਂ ਟਰੈਕਟਰ ਦੇਖ ਲੈਂਦੇ ਹਾਂ, ਫਿਰ ਆਪਾਂ ਟਰੈਕਟਰ ਦੇ ਰੇਟ ਦੀ ਗੱਲ ਕਰਾਂਗੇ ਤੇ ਬਾਕੀ ਜਾਣਕਾਰੀ ਵੀ ਲਵਾਂਗੇ। ਜਦੋਂ ਅਸੀਂ ਟਰੈਕਟਰ ਦਿਖਾਵਾਂਗੇ, ਟਰੈਕਟਰ ਦੀ ਵੀਡੀਓ ਚੱਲੂਗੀ, ਨਾਲ ਹੀ ਜਿਹੜਾ ਟਰੈਕਟਰ ਦਾ ਓਨਰ ਹੈ ਉਹਦਾ ਨੰਬਰ ਚੱਲੂਗਾ ਸਕਰੀਨ ਤੇ। ਜੇ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ ਤੁਸੀਂ ਬਾਈ ਹੋਰਾਂ ਨਾਲ ਕੰਟੈਕਟ ਕਰਕੇ ਟਰੈਕਟਰ ਦੇਖ ਸਕਦੇ ਹੋ ਜਾ ਕੇ ਤੇ ਟਰੈਕਟਰ ਨੂੰ ਖਰੀਦ ਸਕਦੇ ਹੋ। ਹਾਂਜੀ, ਬਹੁਤ ਸੋਹਣਾ ਟਰੈਕਟਰ ਹੈ ਜੀ, ਸਾਂਭਿਆ ਹੋਇਆ ਬਾਈਆਂ ਨੇ। ਫਾਰਮ ਟਰੈਕ ਟਰੈਕਟਰ ਹੈ ਜੀ ਤੇ 97 ਮਾਡਲ ਹੈ। ਹਾਂਜੀ, 97 ਮਾਡਲ ਹੈ। ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਟਰੈਕਟਰ ਵੇਖਦੇ ਹਾਂ ਤੇ ਫਿਰ ਕਰਦੇ ਹਾਂ ਆਪਾਂ ਟਰੈਕਟਰ ਦੇ ਰੇਟ ਦੀ ਗੱਲ। ਹਾਂਜੀ, ਤਾਂ ਆਓ ਆਪਾਂ ਪਹਿਲਾਂ ਟਰੈਕਟਰ ਦੇਖੀਏ।
I said I'm sipping on that lean, came through with my team. Sipping on that lean, came through with a dream. Sipping on that lean, came through with my team. Sipping on that lean, came through with. I said I'm sipping on that lean, came through with my team. Sipping on that lean, came through with a dream. Sipping on that lean, came through with my team. Sipping.
ਹਾਂਜੀ ਦੋਸਤੋ, ਇਹ ਸੀ ਫਾਰਮ ਟਰੈਕ ਟਰੈਕਟਰ 97 ਮਾਡਲ, ਲੀਲੇ ਕਲਰ ਦੇ ਵਿੱਚ, ਬਹੁਤ ਸੋਹਣਾ ਬਾਈ ਹੋਰਾਂ ਨੇ ਫਾਰਮ ਟਰੈਕ ਟਰੈਕਟਰ ਹੈ ਜਿਹੜਾ ਸਾਂਭਿਆ ਹੋਇਆ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਟਰੈਕਟਰ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਪਸੰਦ ਆਇਆ, ਤੁਸੀਂ ਖਰੀਦਣਾ ਹੈ, ਚਾਹਵਾਨ ਹੋ ਖਰੀਦਣ ਤੇ, ਤਾਂ ਸਕਰੀਨ ਤੇ ਬਾਈ ਹੋਣਾਂ ਦਾ ਨੰਬਰ ਚੱਲਦਾ ਪਿਆ, ਤੁਸੀਂ ਕੰਟੈਕਟ ਕਰਕੇ ਟਰੈਕਟਰ ਨੂੰ ਪਰਚੇਜ ਕਰ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨਾ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।